ਐਨਓਸੀ ਖਤਮ ਕਰਤੀ ਰਜਿਸਟਰੀਆਂ ਤੋਂ। ਹੁਣੇ ਬਿਜਲੀ ਦਾ ਲੋਡ ਘਟਾਇਆ ਕਿ ਜੇ ਤੁਸੀਂ ਆਪਣਾ ਲੋਡ ਵਧਾਉਣਾ, ਉਹਦਾ ਖਰਚਾ ਜਿਹੜਾ ਅੱਧਾ ਕਰਤਾ, ਕਿ ਤੁਸੀਂ ਜੇ ਦਸ ਹਾਰਸ ਪਾਵਰ ਤੋਂ ਵੀਹ ਕਰਨਾ ਹੈ, ਪਹਿਲਾਂ ਸੰਤਾਲੀ ਸੌ ਪੰਜਾਹ ਰੁਪਏ ਸੀ, ਹੁਣ ਪੱਚੀ ਸੌ ਰੁਪਏ ਲੈ ਕੇ ਕਰਾ ਲਓ ਤੇ ਆਫੀਸ਼ੀਅਲੀ ਤੁਸੀਂ ਹੁਣ ਤੁਹਾਨੂੰ ਉਹਨਾਂ ਜਿਹੜੀ ਬਿਜਲੀ ਮਿਲੂਗੀ। ਨਹੀਂ ਤਾਂ ਕੀ ਹੈ, ਕਈ ਵਾਰੀ ਇੱਦਾਂ ਹੀ ਰੱਖ ਲੈਂਦੇ ਆ, ਉਹ ਟਰਾਂਸਫਾਰਮਰ ਸੜ ਜਾਂਦਾ। ਟਰਾਂਸਫਾਰਮਰ ਛੋਟੇ ਹੁੰਦੇ ਨੇ, ਆਫੀਸ਼ੀਅਲੀ ਨਹੀਂ ਪਤਾ ਹੁੰਦਾ ਕਿ ਕਿਹੜੀ ਮੋਟਰ ਕਿੰਨੇ ਦੀ ਚੱਲ ਰਹੀ ਹੈ। ਅਸੀਂ ਤਾਂ ਨੱਬੇ ਪਰਸੈਂਟ ਘਰਾਂ 'ਚ ਬਿਜਲੀ ਫ੍ਰੀ ਕਰਤੀ। ਦਿੱਲੀ 'ਚ ਪਹਿਲੀ ਬਿਜਲੀ ਫ੍ਰੀ ਉੱਥੋਂ ਹੀ ਸਿੱਖਿਆ ਸੀ। ਥਰਮਲ ਪਲਾਂਟ ਖਰੀਦ ਲਿਆ, ਸਾਡੀ ਆਪਣੀ ਕੋਲੇ ਦੀ ਖਾਨ ਚਲਾ ਲਈ, ਨੌਕਰੀਆਂ ਦੇਤੀਆਂ ਚਾਲੀ ਹਜ਼ਾਰ, ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦੇਤੀਆਂ ਹੁਣ ਤੱਕ। ਅਸੀਂ ਤਾਂ ਫੇਰ ਵੀ ਕੰਮ ਕਰੀ ਜਾਂਦੇ ਹਾਂ। ਅਸੀਂ ਫੇਰ ਵੀ ਲੋਕਾਂ 'ਚ ਜਾ ਕੇ ਕਦੇ ਤੀਰਥ ਯਾਤਰਾ, ਅਸੀਂ ਤਾਂ ਸਕੀਮਾਂ ਦੇ ਰਹੇ ਹਾਂ। ਇੰਡਸਟਰੀ ਆ ਰਹੀ ਹੈ ਔਰ ਇੰਡਸਟਰੀ ਉੱਥੇ ਹੀ ਆਉਂਦੀ ਹੈ ਜਿੱਥੇ ਲਾਅ ਐਂਡ ਆਰਡਰ ਠੀਕ ਹੋਵੇ। Industry law and order the certificate ਹੁੰਦੀ ਹੈ। ਟਾਟਾ ਸਟੀਲ ਵਰਗੀਆਂ ਵੱਡੀਆਂ ਕੰਪਨੀਆਂ ਆ ਰਹੀਆਂ ਨੇ, ਉਹਨਾਂ ਨੇ ਸ਼ੁਰੂ ਕਰਤੇ ਭੂਮੀ ਪੂਜਨ ਕਰਕੇ ਫੈਕਟਰੀਆਂ ਦਾ ਜਿਹੜਾ ਨਿਰਮਾਣ ਚੱਲ ਰਿਹਾ ਹੈ। ਦੋ ਲੱਖ ਅਠਾਨਵੇਂ ਹਜ਼ਾਰ ਦੇ ਕਰੀਬ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ। ਹੋਰ ਬਹੁਤ ਸਾਰੇ ਰੋਜ਼ ਇੰਡਸਟਰੀਲਿਸਟ ਆਉਂਦੇ ਨੇ ਕੰਮ ਕਰਨਾ ਪੰਜਾਬ 'ਚ। ਪੰਜਾਬ 'ਚ ਮਾਹੌਲ ਬਣ ਗਿਆ, ਰੰਗਲੇ ਪੰਜਾਬ ਦੇ ਰੰਗ ਹੌਲੀ ਹੌਲੀ ਨਜ਼ਰ ਆਉਣ ਲੱਗ ਗਏ। ਉਹ ਜਿਹੜੇ ਕੱਸੀਆਂ ਖਾਲਾਂ 'ਚ ਪੱਚੀ ਪੱਚੀ ਤੀਹ ਤੀਹ ਸਾਲ ਪਹਿਲਾਂ ਪਾਣੀ ਦੇਖਿਆ ਗਿਆ ਸੀ, ਉਹਨਾਂ ਕੱਸੀਆਂ ਖਾਲਾਂ 'ਚ ਅੱਜ ਪਾਣੀ ਦੇਖਿਆ ਜਾ ਰਿਹਾ ਹੈ ਕਿ ਦੁਬਾਰੇ ਪਾਣੀ ਆ ਗਿਆ ਜੀ, ਦੁਬਾਰੇ ਸਾਡੀ ਨਹਿ ਜਿਹੜਾ ਕੱਸੀ ਸੂਏ 'ਚ ਪਾਣੀ ਆ ਗਿਆ ਜੀ, ਨਹਿਰੀ ਪਾਣੀ ਆ ਗਿਆ ਜੀ। ਉਹਦੇ ਨਾਲ ਬਿਜਲੀ ਵੀ ਬਚੂਗੀ, ਥੱਲੇ ਧਰਤੀ ਦਾ ਪਾਣੀ ਵੀ ਬਚੂਗਾ ਤੇ ਫਸਲ ਵੀ ਬੰਪਰ ਹੋਊਗੀ, ਕਿਉਂਕਿ ਮਿਨਰਲਸ ਹੁੰਦੇ ਨੇ ਉਸ ਪਾਣੀ ਦੇ ਵਿੱਚ ਜਿਹੜਾ ਨਹਿਰੀ ਪਾਣੀ ਹੁੰਦਾ। ਸੋ ਅਸੀਂ ਪੋਜ਼ਿਟਿਵ ਰਾਜਨੀਤੀ ਕਰ ਰਹੇ ਹਾਂ ਤੇ ਇਹ ਸਾਰਾ ਦਿਨ ਗਾਲਾਂ ਕੱਢਣ ਵਾਲੇ ਨੇ ਬਸ। ਹੁਣ ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਕੌਣ ਕਿਹੜੇ ਪਾਸਿਓਂ ਬੋਲ ਰਿਹਾ ਹੈ। ਕਈ ਵਾਰੀ ਮੈਂ ਜਾਖੜ ਦੀ ਪ੍ਰੈਸ ਕਾਨਫਰੰਸ ਨੂੰ ਕਾਂਗਰਸੀ ਸਮਝ ਜਾਂਦਾ, ਕਈ ਵਾਰੀ ਅਕਾਲੀਆਂ ਵਾਲੀ ਕਾਨਫਰੰਸ ਨੂੰ ਕਿਸੇ ਹੋਰ ਪਾਰਟੀ, ਕੀ ਪਤਾ ਕੌਣ ਕਿੱਧਰ ਨੂੰ ਗਿਆ। ਆ ਹੁਣ ਕੱਲ ਪਰਸੋਂ ਕਹਿੰਦੇ ਢੀਂਡਸੇ ਦੀ ਘਰ ਵਾਪਸੀ ਹੋਈ ਹੈ। ਮੈਂ ਕਿਹਾ ਕਿਹੜੇ ਘਰ ਵਾਪਸੀ ਹੋਈ ਹੈ? ਕਹਿੰਦੇ ਜੀ ਅਕਾਲੀ ਦਲ ਵਾਲੇ ਘਰ 'ਚ ਵਾਪਸੀ ਹੋਈ ਹੈ। ਮੈਂ ਕਿਹਾ ਉਹਨਾਂ ਘਰਾਂ 'ਚ ਤਾਂ ਨਹੀਂ ਵਾਪਸੀ ਹੋਈ ਨਾ ਜਿਨ੍ਹਾਂ 'ਚੋਂ ਲੋਕਾਂ ਨੇ ਕੱਢੇ ਨੇ? ਉਹਨਾਂ ਘਰਾਂ 'ਚ ਨਹੀਂ ਵਾਪਸੀ ਹੋ ਸਕਦੀ ਜਿਨ੍ਹਾਂ 'ਚੋਂ ਲੋਕਾਂ ਨੇ ਕੱਢੇ ਨੇ। ਆਪਸ 'ਚ ਹੀ ਵਾਪਸੀਆਂ ਕਰ ਲੈਂਦੇ ਆ, ਛੇ ਕੁ ਮਹੀਨੇ ਇੱਧਰ ਨੂੰ ਹੋ ਜਾਂਦੇ, ਬਾਅਦ 'ਚ ਕਹਿੰਦੇ ਘਰ ਵਾਪਸੀ ਹੋ ਗਈ। ਕਰੀ ਜਾਓ, ਚਾਹੇ ਘਰੇ ਵਾਪਸ ਆਓ, ਚਾਹੇ ਭੂਆ ਦੇ ਘਰੇ ਵਾਪਸ ਆਓ, ਲੋਕਾਂ ਨੇ ਮੂੰਹ ਨਹੀਂ ਲਾਉਣਾ ਤੁਹਾਨੂੰ। ਹੁਣ ਬਹੁਤ ਹੋ ਗਿਆ ਹੁਣ। ਸੋ ਆਪਸ 'ਚ ਹੀ ਲੱਗੇ ਹੋਏ ਨੇ। ਹੁਣ ਇੱਧਰ ਅੱਛਾ ਪੰਥ ਬਚਾਉਣਾ ਹੈ ਜੀ, ਹੁਣ ਪਰਿਵਾਰ ਬਚਾਉਣਾ ਹੈ ਜੀ, ਪੰਜਾਬ ਬਚਾਉਣਾ ਹੈ ਜੀ। ਦੱਸੋ, ਕੱਲ ਉੱਥੇ ਸਵਰਗੀ ਪ੍ਰਕਾਸ਼ ਸਿੰਘ ਬਾਦਲ, ਪ੍ਰਮਾਤਮਾ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਦੇਵੇ, ਸ਼ਰਧਾਂਜਲੀ ਸਮਾਰੋਹ ਉਹਨਾਂ ਦਾ ਸੀ, ਦੋ ਤਿੰਨ ਨਾਮ ਮੇਰਾ ਲਈ ਗਏ ਨੇ ਉੱਥੇ। ਇੱਥੋਂ ਹੀ ਪਤਾ ਲੱਗਦਾ ਕਿ ਕਿੰਨੇ ਭਟਕੇ ਹੋਏ ਨੇ। ਸੁਪਨੇ 'ਚ ਵੀ ਆਈ ਜਾਂਦਾ, ਕੇਜਰੀਵਾਲ ਸੁਪਨੇ 'ਚ ਆਈ ਜਾਂਦਾ ਵੀ ਕੀ ਹੋਈ ਜਾਂਦਾ। ਸੋ ਅੱਜ ਫੇਰ ਸ਼ੁਰੂ ਕਰਤੀ ਪਰਿਵਾਰ ਕੀ ਉਹ ਪੰਜਾਬ ਬਚਾਓ ਯਾਤਰਾ। ਮੈਨੂੰ ਸਮਝ ਨਹੀਂ ਆਉਂਦੀ ਬਚਾਉਣਾ ਕੀ ਤੋਂ, ਤੁਹਾਡੇ ਤੋਂ ਬਚਾਇਆ ਸੀ ਬੜੀ ਮੁਸ਼ਕਲ ਨਾਲ ਹੁਣ। ਸੋ ਇਸ ਕਰਕੇ ਇਹਨਾਂ ਨੇ ਕੁਰਸੀ ਬਚਾਓ ਯਾਤਰਾ ਇਹਨਾਂ ਦੀ, ਇਹ ਪਰਿਵਾਰ ਬਚਾਓ ਯਾਤਰਾ ਇਹਨਾਂ ਦੀ। ਹੋਰ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ, ਹੋਰ ਇਹਨਾਂ ਦਾ ਦੇਸ਼ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਆਪਦਾ ਆਪਦਾ ਪਰਿਵਾਰ, ਪੁੱਤ, ਭਤੀਜੇ, ਸਾਲੇ, ਜੀਜੇ, ਬਸ। ਸੋ ਅਸੀਂ ਇਸ ਬਰੋਸ਼ਰ ਦੇ ਵਿੱਚ ਆਪਦੀਆਂ ਪ੍ਰਾਪਤੀਆਂ ਲਿਖੀਆਂ ਨੇ, ਕਿਸ ਤਰ੍ਹਾਂ ਅਸੀਂ ਕੰਮ ਕੀਤੇ ਨੇ, ਤੇ ਨਾਲ ਦੂਜੇ ਪਾਸੇ ਉਹ ਵੀ ਲਿਖਿਆ ਕਿ ਕਿਹੜੇ ਕੰਮ ਇਹਨਾਂ ਨੇ ਰੋਕੇ ਨੇ। ਜੇ ਕਿਤੇ ਸਾਡੇ ਕੋਲੇ ਰਾਜਨੀਤਿਕ ਸ਼ਕਤੀ ਤੇਰਾਂ ਲੋਕ ਸਭਾ ਵਾਲੀ ਹੋਵੇ ਤਾਂ ਅਸੀਂ ਉਹ ਕੰਮ ਵੀ ਅਗਲੇ ਸਾਲ ਇਸੇ ਬਰੋਸ਼ਰ ਤੇ ਉਹਨਾਂ ਨੂੰ ਵੀ ਕੀਤੇ ਹੋਏ ਕੰਮਾਂ ਦੇ ਵਿੱਚ ਅਸੀਂ ਸ਼ਾਮਲ ਕਰ ਦਾਂਗੇ। ਅਸੀਂ ਸ਼ਹੀਦਾਂ ਨੂੰ ਸਨਮਾਨ ਦੇਣ ਦਾ ਦਿੱਲੀ ਸਰਕਾਰ ਨੇ ਸ਼ੁਰੂ ਕੀਤਾ ਸੀ ਕਿ ਦਿੱਲੀ ਸਰਕਾਰ ਦਾ ਕੋਈ ਵੀ ਪੁਲਿਸ ਦਾ ਸਿਪਾਹੀ ਜਾਂ ਦਿੱਲੀ ਦਾ ਕੋਈ ਨਾਗਰਿਕ ਫੌਜ ਦੇ ਵਿੱਚ ਹੈ, ਉਹ ਸ਼ਹੀਦੀ ਕਿਸੇ ਬਾਰਡਰ ਤੇ ਉਹਦੀ ਹੁੰਦੀ ਹੈ ਡਿਊਰਿੰਗ ਜੌਬ, ਡਿਊਰਿੰਗ ਡਿਊਟੀ, ਇੱਕ ਕਰੋੜ ਰੁਪਏ ਦਾ ਚੈੱਕ ਕੇਜਰੀਵਾਲ ਜੀ ਭੋਗ ਤੋਂ ਪਹਿਲਾਂ ਉਹਨਾਂ ਦੇ ਘਰੇ ਦੇ ਕੇ ਆਉਂਦੇ ਆ। ਇਹੀ ਅਸੀਂ ਪੰਜਾਬ ਸ਼ੁਰੂ ਕੀਤਾ ਹੈ, ਇੱਕ ਕਰੋੜ ਰੁਪਈਆ ਅਸੀਂ ਫੌਜੀ ਜਵਾਨ ਨੂੰ ਅਸੀਂ ਦੇਣਾ, ਤੇ ਅਸੀਂ ਇੱਕ ਕਰੋੜ ਰੁਪਈਆ ਦਿੰਨੇ ਆ। ਤੇ ਇਹਨਾਂ ਨੇ ਕੀ ਕੀਤਾ ਪਿੱਛੇ ਜੇ ਕੀ ਹੋਇਆ, ਇੱਕ ਅਗਨੀਵੀਰ ਸ਼ਹੀਦ ਹੋ ਗਿਆ। ਉਹ ਪਹਿਲਾ ਅਗਨੀਵੀਰ ਸੀ ਦੇਸ਼ ਦਾ ਜਿਹਨੇ ਸ਼ਹੀਦੀ ਪ੍ਰਾਪਤ ਕੀਤੀ। ਤਾਂ ਉਦੋਂ ਪਤਾ ਲੱਗਿਆ ਕਿ ਅਗਨੀਵੀਰਾਂ ਨੂੰ ਕਿਵੇਂ ਰੱਖਿਆ ਹੋਇਆ ਇਹਨਾਂ ਨੇ, ਦਿਹਾੜੀ ਤੇ ਰੱਖਿਆ ਹੋਇਆ ਇਹਨਾਂ ਨੇ। ਦੋ ਦੋ ਫੌਜ ਦੇ ਸਿਵਲ ਕੱਪੜਿਆਂ 'ਚ ਕੋਈ ਦੋ ਮੁਲਾਜ਼ਮ ਆਏ, ਇੱਕ ਪ੍ਰਾਈਵੇਟ ਐਂਬੂਲੈਂਸ ਕਰਕੇ ਐਦਾਂ ਜਿਵੇਂ ਜਿਵੇਂ ਹਾਤੇ 'ਚ ਕਟਰੂ ਸਿੱਟ ਕੇ ਜਾਂਦੇ ਆ ਮਰਿਆ ਹੋਇਆ, ਐਦਾਂ ਸਾਡੇ ਜਵਾਨ ਨੂੰ ਸਿੱਟ ਕੇ ਲਾਸ਼ ਉਹਦੀ। ਲੋਕਾਂ ਨੇ ਬਹੁਤ ਬੁਰਾ ਮਨਾਇਆ ਕਿ ਸਨਮਾਨ ਤਾਂ ਦੇ ਦਿੰਦੇ, ਉੱਪਰ ਨੂੰ ਗਿਆਰਾਂ ਕਾਰਤੂਸ ਚਲਾਉਣੇ ਸੀ, ਉਹ ਤਾਂ ਉਹ ਤਾਂ ਚਲਾ ਦਿੰਦੇ, ਕੋਈ ਸਲੂਟ ਹੀ ਮਾਰ ਦਿੰਦੇ ਜਾਂਦੇ ਜਾਂਦੇ ਇਹਨੂੰ ਨਾ। ਕਹਿੰਦੇ ਜੀ ਅਗਨੀਵੀਰ ਸੀ। ਇਹ ਕੀ ਗੱਲ ਜੀ? ਜਦੋਂ ਮੈਂ ਉਹਨਾਂ ਦੇ ਘਰ ਗਿਆ, ਮੌੜ ਕੋਲੇ ਪਿੰਡ ਆ ਉਹਨਾਂ ਦਾ, ਉਹ ਉਹਦਾ ਬਾਪੂ ਕਹਿੰਦਾ ਪੁੱਤ ਮੈਨੂੰ ਤਾਂ ਪਤਾ ਹੀ ਨਹੀਂ ਅਗਨੀਵੀਰ ਕੀ ਹੁੰਦਾ, ਮੈਂ ਤਾਂ ਆਪਣਾ ਪੁੱਤ ਫੌਜ ਚ ਕਰਾਇਆ ਸੀ। ਸਖਤ ਇਤਰਾਜ਼ ਪ੍ਰਗਟ ਕੀਤਾ ਸੀ। ਇੱਕ ਕਰੋੜ ਰੁਪਈਆ ਜੋ ਸ਼ਹੀਦਾਂ ਨੂੰ ਬਾਕੀਆਂ ਨੂੰ ਦਿੱਤਾ ਉਹਨਾਂ ਨੂੰ ਦਿੱਤਾ, ਵਿਧਾਨ ਸਭਾ ਸ਼ਰਧਾਂਜਲੀ ਭੇਟ ਕੀਤੀ ਤੇ ਨਾਲੇ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ, ਇਹ ਐਦਾਂ ਨਾ ਸ਼ਹੀਦੀਆਂ 'ਚ ਰੈਂਕਿੰਗ ਨਾ ਕਰੋ, ਸ਼ਹੀਦ ਸ਼ਹੀਦ ਹੁੰਦਾ ਹੈ। ਫਿਰ ਜਦੋਂ ਰੌਲਾ ਪੈ ਗਿਆ, ਇੱਕ ਹੋਰ ਖੰਨੇ ਦੇ ਨੇੜੇ ਪਿੰਡ ਦਾ ਅਗਨੀਵੀਰ ਸ਼ਹੀਦ ਹੋਇਆ, ਉਸ ਦਿਨ ਫਿਰ ਉਹਨੂੰ ਸਲਾਮੀ ਦਿੱਤੀ ਉਹਨਾਂ ਨੇ, ਸੈਂਟਰ ਵਾਲਿਆਂ ਨੇ। ਇਹ ਹੱਕ ਮੰਗਿਆਂ ਤੋਂ ਨਹੀਂ ਮਿਲਣੇ, ਹੱਕ ਖੋਹਣੇ ਪੈਂਦੇ ਆ, ਖੋਹਣੇ ਪੈਂਦੇ ਆ ਹੱਕ। ਕੱਲ ਦੇ ਦਿਨ ਰਿਜ਼ਲਟ ਆਏ ਸੀ, ਕੱਲ ਦੇ ਦਿਨ ਬਾਨਵੇਂ ਬਾਨਵੇਂ ਇਹੋ ਜਿਹੇ ਵਿਧਾਇਕ ਚੁਣੇ ਗਏ ਸੀ ਲੋਕਾਂ ਦੁਆਰਾ ਜਿਨ੍ਹਾਂ ਨੂੰ ਸੱਠ ਸੱਠ ਸੱਤਰ ਹਜ਼ਾਰ ਤੇ ਜਿਨ੍ਹਾਂ ਨੇ ਬੜੇ ਬੜੇ ਕਿਲੇ ਢਾਹੇ ਸੀ। ਕੱਲ ਦੇ ਦਿਨ ਹਜੇ ਪੰਜ ਦਿਨ ਰਹਿੰਦੇ ਨੇ, ਸੋਲਾਂ ਤਰੀਕ ਨੂੰ ਸਹੁੰ ਚੁੱਕੀ ਸੀ। ਉਸ ਵੇਲੇ ਵੀ ਕੇਜਰੀਵਾਲ ਸਾਹਿਬ ਨੇ ਇਸੇ ਮੰਚ ਤੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਸੀ, ਮੇਰੇ ਤੇ ਯਕੀਨ ਕੀਤਾ ਸੀ। ਸੋ ਮੈਂ ਜੇ ਕਹਾਂ ਕਿ ਪਾਰਟੀ ਦਾ ਮੈਂ ਕੋਈ ਕੋਈ ਬਹੁਤਾ ਵੱਡਾ ਲੀਡਰ ਹਾਂ ਜਾਂ ਕੋਈ, ਮੈਂ ਕੁਝ ਨਹੀਂ, ਮੈਂ ਸਿਪਾਹੀ ਹਾਂ, ਮੈਂ ਪੰਜਾਬ ਪ੍ਰਤੀ ਵਫਾਦਾਰ ਹਾਂ। ਮੇਰੀ ਧੜਕ ਹਰ ਧੜਕਣ 'ਚ ਪੰਜਾਬ ਹੈ। ਜੇ ਕੋਈ ਵਿਸ਼ਵਾਸ ਮੇਰੇ ਤੇ ਕੀਤਾ ਜਾਂਦਾ, ਡਿਊਟੀ ਮੇਰੀ ਲਾਈ ਜਾਂਦੀ ਹੈ, ਮੈਂ ਉਹ ਤਨਦੇਹੀ ਨਾਲ ਨਿਭਾਉਣਾ। ਕੈਪਟਨ ਸਾਡੇ ਕੇਜਰੀਵਾਲ ਸਾਹਿਬ ਨੇ ਇਹ ਫੈਸਲਾ ਉਹਨਾਂ ਨੇ ਕਰਨਾ ਹੈ ਕਿਹਨੇ ਕਿੰਨੇ ਨੰਬਰ ਤੇ ਬੈਟਿੰਗ ਕਰਨੀ ਹੈ, ਕਿਹਨੇ ਕਿੱਥੇ ਫੀਲਡਿੰਗ ਕਰਨੀ ਹੈ। ਸਾਡਾ ਮਕਸਦ ਹੈ ਮੈਚ ਜਿੱਤਿਆ ਜਾਵੇ ਔਰ ਮੈਨ ਆਫ the match ਸਾਡੇ ਕੇਜਰੀਵਾਲ ਰਹਿਣ ਤੇ ਅਸੀਂ ਮੈਚ ਜਿੱਤੀਏ, ਸੀਰੀਜ਼ ਵੀ ਜਿੱਤੀਏ, ਜੋ ਸਾਡੇ ਡਿਊਟੀ ਲਾਈ ਜਾਊਗੀ ਉਹ ਜਿੱਤੀਏ। ਸੋ ਮੈਂ ਤਾਂ ਜੇ ਕਈ ਜਨਮ ਲੱਗ ਸਕਦੇ ਨੇ ਜੇ ਮੈਂ ਇਹਨਾਂ ਦਾ ਸ਼ੁਕਰੀਆ ਕਰਾਂ ਕਿ ਜੋ ਜ਼ਿੰਮੇਵਾਰੀ ਮੇਰੇ ਵਰਗੇ ਨੂੰ ਦਿੱਤੀ, ਆਮ ਘਰਾਂ ਚ ਉੱਠੇ ਹੋਏ ਜਵਾਕ ਨੂੰ, ਤੇ ਅਸੀਂ ਨਿਭਾਈ, ਮਿਲ ਕੇ ਇੱਕ ਟੀਮ ਵਰਕ ਦੇ ਤੌਰ ਤੇ ਅਸੀਂ ਕੰਮ ਕਰਦੇ ਹਾਂ। ਮੈਂ ਧੰਨਵਾਦੀ ਸਾਡੇ ਸਾਰੇ ਐਮਐਲਏ ਸਾਹਿਬਾਨ ਦਾ, ਚੇਅਰਮੈਨ ਸਾਹਿਬਾਨਾਂ ਦਾ ਇਹ ਹਾਂ ਕਿ ਦੋ ਸਾਲਾਂ 'ਚ ਸਾਡੀ ਪਾਰਟੀ 'ਚ ਕਦੇ ਕੋਈ ਤੁਸੀਂ ਡਿਸਪਲਿਨ ਬ੍ਰੇਕ ਨਹੀਂ ਹੁੰਦਾ ਦੇਖਿਆ ਹੋਊਗਾ ਕਿ ਕੋਈ ਕੋਈ ਕਿਸੇ ਨੇ ਕੋਈ ਕੁਛ ਬੋਲਤਾ, ਕਿਸੇ ਨੇ ਕੁਛ ਬੋਲਤਾ। ਤੇ ਇੱਧਰ ਦੂਜੀਆਂ ਪਾਰਟੀਆਂ ਨੇ ਕਦੇ ਡਿਸਪਲਿਨ ਨਹੀਂ ਦੇਖਿਆ ਹੋਊਗਾ। ਉਹ ਕਹਿੰਦਾ ਉਹਨੂੰ ਉੱਥੇ ਨਹੀਂ ਬੁਲਾਉਣਾ, ਉਹ ਕਹਿੰਦਾ ਉਹਨੂੰ ਉੱਥੇ ਨਹੀਂ ਬੁਲਾਉਣਾ, ਉਹ ਕਹਿੰਦਾ ਉਹ ਉੱਧਰ ਕਿਉਂ ਗਿਆ, ਉਹ ਕਹਿੰਦਾ ਇਹਨੇ ਬੰਦੇ ਇਕੱਠੇ ਕਰ ਲਏ, ਇਹਨੂੰ ਕੱਢ ਦੋ ਪਾਰਟੀ ਚੋਂ। ਉਹ ਦੂਜਾ ਉੱਥੇ ਜਾ ਵੜਦਾ ਦਿੱਲੀ, ਕੋਈ ਦਿੱਲੀ ਕਿਸੇ ਨਾਲ ਫੋਟੋ ਖਿਚਾ ਕੇ ਆ ਜਾਂਦਾ, ਮੈਂ ਇੱਧਰਲਾ। ਤੋ ਉਹਨਾਂ ਦਾ ਤਾਂ ਹਜੇ ਆਪ ਨਹੀਂ ਪਤਾ ਲੱਗ ਰਿਹਾ ਉਹ ਕਿੱਧਰਲੇ ਨੇ। ਸੋ ਅਸੀਂ ਤਾਂ ਭਾਈ ਪੰਜਾਬ ਵਾਲੇ ਪਾਸੇ ਆ। ਸੋ ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ। ਅੱਜ ਮੈਂ ਸੋਚ ਰਿਹਾ ਸੀ ਆਉਂਦਾ ਆਉਂਦਾ ਕਿ ਕਦੇ ਸੋਚਿਆ ਨਹੀਂ ਸੀ ਕਿ ਇੱਕ ਕੋਈ ਨਾਅਰਾ ਮੇਰੇ ਨਾਂ ਤੇ ਵੀ ਬਣੂਗਾ ਜਿਹਦੇ 'ਚ ਪੰਜਾਬ ਦੇ ਬਿਹਤਰੀ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ ਜਿਹਦੇ 'ਚ ਜ਼ਿਕਰ ਹੋਊਗਾ। ਸੋ ਅੱਜ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਾਰਟੀ ਦਾ, ਪੀਏਸੀ ਦਾ, ਔਰ ਜਿਨ੍ਹਾਂ ਨੇ ਫੈਸਲਾ ਕਰਕੇ ਮੇਰੀ ਜ਼ਿੰਮੇਵਾਰੀ ਲਾਈ ਹੈ। ਔਰ ਮੈਂ ਇੱਕ ਵਾਅਦਾ ਸਭ ਕਰੋੜਾਂ ਜਨਤਾ ਦੇ ਸਾਹਮਣੇ ਵੀ ਕਰਦਾ ਕਿ ਮੈਂ ਆਪਣੇ ਵੱਲੋਂ ਕੋਈ ਮਿਹਨਤ 'ਚ ਕਮੀ ਨਹੀਂ ਛੱਡਦਾ। ਮਿਹਨਤ ਵਾਲੇ ਪਾਸਿਓਂ ਤਾਂ ਸਾਨੂੰ ਇਹ ਹਰਾ ਹੀ ਨਹੀਂ ਸਕਦੇ। ਸਾਡੇ ਤਾਂ ਜਦੋਂ ਰੋਡ ਸ਼ੋਅ ਕਰਨ ਲੱਗਦੇ ਹਾਂ ਦਸ ਵਜੇ ਤੱਕ, ਰਾਤ ਦੇ ਰਾਤ ਦੇ ਦਸ ਵਜੇ ਤੱਕ ਸਪੀਕਰ ਅਲਾਉਡ ਹੁੰਦਾ, ਨੌ ਵੱਜ ਕੇ ਅਠਵੰਜਾ ਮਿੰਟ ਤੇ ਸਪੀਕਰ ਬੰਦ ਕਰਦੇ ਹਾਂ। ਫੇਰ ਉਹ ਤੋਂ ਬਾਅਦ ਲੋਕਾਂ ਨੂੰ ਮਿਲਦੇ ਹਾਂ ਤੇ ਫੇਰ ਫੇਰ ਘਰ ਜਾਂਦੇ ਹਾਂ ਜਾਂ ਜਿੱਥੇ ਵੀ ਰਹਿਣਾ ਹੁੰਦਾ, ਉਦੋਂ ਤੱਕ ਤਾਂ ਇਹ ਸੁੱਤੇ ਪਏ ਹੁੰਦੇ ਨੇ। ਇਹਨਾਂ ਨੂੰ ਕੀ ਪਤਾ ਹੈ ਕਿ ਲੋਕਾਂ ਕੋਲੇ ਕਦੋਂ ਜਾਈਦਾ ਹੁੰਦਾ ਹੈ। ਸੋ ਇਸ ਕਰਕੇ ਇਹ ਰਾਜੇ ਮਹਾਰਾਜੇ ਨੇ, ਇਹਨਾਂ ਦੇ ਰਹਿਣ ਸਹਿਣ ਬਹੁਤ ਸ਼ਾਹੀ ਠਾਠਾਂ ਬਾਠਾਂ ਨੇ, ਇਹਨਾਂ ਤੋਂ ਖਹਿੜਾ ਛਡਾਈਏ।
ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਲੋਕਤੰਤਰ 'ਚ ਮਾਲਕ ਲੋਕ ਨੇ ਤੇ ਉਮੀਦ ਹੈ ਕਿ ਲੋਕ ਮਾਲਕ ਬਣ ਕੇ ਸਾਡੇ ਇਸ ਮਿਹਨਤ ਨੂੰ ਫਲ ਫੁੱਲ ਜ਼ਰੂਰ ਲਾਉਣਗੇ। ਇੱਕ ਵਾਰੀ ਫੇਰ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਪੰਜਾਬ ਦੀ ਧਰਤੀ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਇਸ ਤੋਂ ਬਾਅਦ ਪਟਿਆਲੇ ਜਾਵਾਂਗੇ, ਵਪਾਰੀਆਂ ਨੂੰ ਮਿਲਾਂਗੇ। ਕੱਲ੍ਹ ਨੂੰ ਮੈਂ ਹੁਸ਼ਿਆਰਪੁਰ ਜਾਊਂਗਾ, ਮੋਗੇ ਜਾਊਂਗਾ, ਵਪਾਰੀਆਂ ਨਾਲ, ਛੋਟੇ ਦੁਕਾਨਦਾਰਾਂ ਨਾਲ ਮੀਟਿੰਗਾਂ ਕਰਾਂਗੇ। ਫਿਰ ਪਿੰਡਾਂ ਜਾਵਾਂਗੇ, ਜਿੱਥੇ ਡਿਊਟੀ ਲੱਗੂ ਜਾਵਾਂਗੇ। ਪਰ ਹਾਂ, ਵੋਟ ਆਪਦੇ ਪਰਿਵਾਰ ਵਾਸਤੇ ਨਹੀਂ ਮੰਗਾਂਗੇ, ਪੂਰੇ ਪੰਜਾਬ ਦੀ ਬਿਹਤਰੀ ਵਾਸਤੇ ਵੋਟ ਮੰਗਾਂਗੇ, ਕਿਉਂਕਿ ਪੈਸੇ ਕਮਾਉਣ ਵਾਲੇ ਕੰਮ ਤਾਂ ਅਸੀਂ ਛੱਡੀ ਫਿਰਦੇ ਹਾਂ। ਪੈਸੇ ਕਮਾਉਣ ਵਾਲੇ ਕੰਮ ਅਸੀਂ ਛੱਡੀ ਫਿਰਦੇ ਹਾਂ, ਅਸੀਂ ਤਾਂ ਪੰਜਾਬ ਕਮਾਉਣਾ ਹੈ, ਅਸੀਂ ਇੱਜ਼ਤ ਕਮਾਉਣੀ ਹੈ ਬਸ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹੁੰਨਾ, ਪਰਮਾਤਮਾ ਜਿੰਨੀ ਕੁ ਇੱਜ਼ਤ ਬਣਾਤੀ ਭਾਵੇਂ ਤੋਂ ਵਧਾਈ ਨਾ, ਪਰ ਇਦੂੰ ਘਟਣ ਨਾ ਦੇਈਂ, ਇੱਥੇ ਜੀ ਰੱਖ ਲਈ, ਸੁਮੱਤ ਬਖਸ਼ੀ। ਮੇਰੇ ਦਸਤਖਤ ਹੋਣ ਨਾਲ ਕਿਸੇ ਘਰ ਦਾ ਚੁੱਲ੍ਹਾ ਬਲੇ, ਕਿਸੇ ਦਾ ਦੀਵਾ ਬੁਝੇ ਨਾ, ਆਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਸੋ ਅਸੀਂ ਯਕੀਨ ਦਿਵਾਉਂਦੇ ਹਾਂ ਕੇਜਰੀਵਾਲ ਸਾਹਿਬ ਕਿ ਤੇਰਾਂ ਜ਼ੀਰੋ ਦਾ ਜਿਹੜਾ ਨਾਅਰਾ ਹੈ ਕਿ ਦੇਸ਼ ਦੇ ਵਿੱਚ ਦੇਸ਼ ਦੇ ਵਿੱਚ ਪੰਜਾਬ ਬਣੂਗਾ ਹੀਰੋ, ਇਸ ਵਾਰ ਲੋਕ ਸਭਾ 'ਚ ਤੇਰਾਂ ਜ਼ੀਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।